ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਦੋ ਨਗ ਸੇਲ ਲਈ ਲੈ ਕੇ ਆਏ ਜੀ, ਇੱਕ ਬੈੜ ਆ ਬਾਈ, ਇੱਕ ਕੱਟੀ ਆ। ਆਓ ਪੁੱਛ ਲੈਣੇ ਆ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੈ ਡਾਕਟਰ ਸਾਹਿਬ?
ਹਾਂਜੀ ਵਧੀਆ, ਹੋਰ ਠੀਕ ਹੋ? ਵਧੀਆ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਜੋਗਾ, ਪਿੰਡ ਮੂੰਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਹੀ ਪੈਂਦਾ।
ਨੇੜੇ ਪਿੰਡ ਬਾਈ?
ਨੇੜੇ ਛੋਟਾ ਛੀਨੀਵਾਲ, ਵੱਡਾ ਛੀਨੀਵਾਲ, ਧਨੇਰ ਤੇ ਗਹਿਣਾ ਜੀ।
ਮੋਬਾਈਲ ਨੰਬਰ ਬੋਲ।
9598955819।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ ਕੀ ਡਿਟੇਲ ਹੈ?
ਇਹ ਗੱਭਣ ਆ ਵੀਰੇ 5 ਮਹੀਨਿਆਂ ਦੀ।
ਠੀਕ ਆ।
7 ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਜਮਾ।
ਠੀਕ ਆ।
ਹਾਂਜੀ ਹਾਂ, ਕੋਈ ਚਾਹੇ ਚਾਰ ਡੰਗਾ ਅਗਲਾ ਤਸੱਲੀ ਕਰਕੇ ਲੈ ਕੇ ਜਾਵੇ।
ਬਹੁਤ ਠੀਕ ਹੈ।
ਹਾਂਜੀ ਹਾਂ, ਜਾਨੀ 5 ਮਹੀਨਿਆਂ ਦੀ ਚੈੱਕ ਪਾਸ ਹੈ ਜਾਨੀ ਆਪਣੇ ਵੱਲੋਂ, ਇਹ ਅਗਲੇ ਚੈੱਕ ਕਰਾ ਕੇ ਜਾ ਸਕਦਾ।
ਖੋਲ ਦੋ ਬਾਈ। ਚਵਾਈ ਕਿਵੇਂ?
ਬਹੁਤ ਵਧੀਆ ਬਾਈ, ਪੁਲੀ ਆ ਤੇ ਉਹ ਵੀ ਠੰਡੀ ਸੀਲ ਵੀ ਅੰਤਾਂ ਦੀ ਆ।
ਠੀਕ ਆ ਬਾਈ। ਥਣ ਬਾਈ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਤੋਕੜ ਗੱਬਣ ਤੇ ਬਾਈ ਕਹਿੰਦਾ ਚੈੱਕ ਪਾਸ, ਆਪਦੀ ਤਸੱਲੀ ਬਾਈ ਚਾਹੇ ਜ਼ਰੂਰ ਕਰਵਾ ਲਿਓ ਚੈੱਕ ਦੀ। ਫੇਸ ਬੜਾ ਚੰਗਾ, ਦੁੱਧ ਵੀ ਬਾਈ ਨੇ ਚੰਗਾ ਦੱਸਿਆ ਹੈਗਾ, ਚਵਾਈ ਚੂਈ ਵੀ ਚੰਗੀ ਆ, ਠੰਡੀ ਸੀਲ ਆ ਬਾਈ, ਤੋਰਾ ਤਾਰਾ ਵੀ ਕਰਮਾਂ ਦਾ ਚੰਗਾ। ਕੀ ਮੁੱਲ ਆ ਬਾਈ ਇਹਦਾ ਜਾਇਜ਼ ਆ?
ਇਹ ਡਾਕਟਰ 33,000 ਦੀ ਆਪਾਂ ਦੇ ਦਾਂਗੇ ਬਾਈ।
ਮਾਨਤਾਨ ਹੋ ਜੂ?
ਹਾਂ, ਕਰ ਦਾਂਗੇ ਮਾਨ।
33,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋਊ। ਅੱਗੇ ਬਾਈ ਕੱਟੀ, ਕਿੰਨੀ ਕੁ ਉਮਰ ਹੈ ਕੱਟੀ ਦੀ?
ਇੱਕ ਸਾਲ ਦੇ ਕਰੀਬ ਆ, ਮਾੜੀ ਮੋਟੀ ਚਾਹੇ ਉੱਤੇ ਹੋ ਜਾਂ ਥੱਲੇ ਹੋ, ਬਸ ਇੰਨੇ ਹੈਗਾ।
ਠੀਕ ਆ ਬਾਈ। ਕਿੰਨਾ ਦੁੱਧ ਸੀ ਮਾਂ ਥੱਲੇ?
ਹਾਂ, ਮਾਂ ਥੱਲੇ ਜਿਹਨੇ ਦੱਸ ਦਿਆ, ਕਹਿੰਦੇ ਵੀ ਸੀਗਾ 13 ਲੀਟਰ ਪਹਿਲੇ ਸੂਏ ਦੀ ਆ ਇਹ।
ਠੀਕ ਆ ਬਾਈ।
ਹਾਂਜੀ ਹਾਂ, ਹਾਂ ਤੋਰ ਦਨੇ।
ਮਾੜੀ ਤੋਰ ਦੋ ਬਾਈ। ਫੇਸ ਚੰਗਾ ਗਾ ਬਾਈ, ਸਿੰਗ ਵੀ ਪਤਲਾ ਗਾ, ਤੋਰਾ ਤਾਰਾ ਚੈੱਕ ਕਰ ਲਓ, ਸਮੀ ਪਰੀ ਆ, ਰਾਜੀ ਆ, ਥਣ ਝੋਲੀ ਚੰਗੀ ਆ। ਕੀ ਮੁੱਲ ਆ ਬਾਈ ਜਾਇਜ਼ ਦਾ?
ਇਹ 18 ਦੀ ਦੇ ਦਾਂਗੇ ਡਾਕਟਰ।
ਮਾਨਤਾਨ ਹੋ ਜੂ?
ਹਾਂ, ਕਰ ਦਾਂਗੇ ਵਧੀਆ ਬੱਚਾ।
18,000 ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਨਗ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।